ਮੈਨੂੰ ਕਹਿੰਦੇ ਵੀ ਕਾਮੇਡੀ ਫਿਲਮਾਂ ਬਣਦੀਆਂ ਤੁਹਾਡੀਆਂ, ਜੇ ਅਸੀਂ ਦੂਜੀਆਂ ਫਿਲਮਾਂ ਬਣਾਉਣੀ ਤੇ ਦੂਜੀਆਂ ਦੇਖਦੇ ਵੀ ਨਹੀਂ, ਫਿਰ ਤੁਸੀਂ ਭੱਜ ਕੇ ਉਹਨਾਂ ਨੂੰ ਹੀ ਦੇਖਦੇ ਹੋ ਤੇ ਫਿਰ ਸਾਨੂੰ ਆ ਕੇ ਤੁਸੀਂ ਔਖੇ ਹੁੰਦੇ ਹੋ। ਜ਼ਮਾਨਾ ਇੰਨਾ ਨਾ, ਕਮੇਡੀ ਤੋਂ ਬਿਨਾਂ ਗੱਲ ਬਣ ਨਹੀਂ ਸਕਦੀ। ਤੁਸੀਂ ਦੇਖੋ ਤਾਂ ਸਹੀ, ਹਰ ਇੱਕ ਦੇ ਦਿਮਾਗ 'ਚ ਸਟ੍ਰੈਸ ਕਿੰਨਾ ਹੈ, ਮਰਨ ਤੱਕ ਬੰਦੇ ਜਾਂਦੇ ਹੈਗੇ ਆ, ਤੇ ਜੇ ਸਿਨੇਮੇ 'ਚ ਜਾ ਕੇ ਦੋ ਘੰਟੇ ਨਾ ਹੱਸਣ ਤੇ ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੋ ਸਕਦਾ ਹੈ?
ਵੇਖੋ, ਤੁਹਾਡੇ ਹੁੰਦੇ ਕਿੰਨੇ ਆਰਟਿਸਟ ਆਰਟਿਸਟ ਨਵੇਂ ਆਏ, ਕਿੰਨੇ ਚਲੇ ਜਾਂਦੇ ਤੇ Nirmal Rishi ਉੱਥੇ ਹੀ ਖੜੇ ਨੇ। ਵੇਖੋ, ਸਾਰੀ ਫਿਲਮਾਂ ਕਿੰਨੇ ਨੇ, ਇਹ ਤਿੰਨ ਸੈੱਟ ਜਿਹੜੇ ਹੁੰਦੇ ਨੇ ਕੰਪਲੀਟ ਹੀ ਹੁੰਦੇ ਨੇ।
ਇਹ ਤਾਂ ਨਾ ਇੱਕ ਬਹੁਤ ਸੰਘਣੀ ਛਾਂ ਵਾਲਾ ਬੋਹੜ ਹੈ, ਅਸੀਂ ਤਾਂ ਇਹਦੇ ਥੱਲੇ ਛਾਂ ਮਾਣ ਰਹੇ ਹਾਂ ਇਹਨਾਂ ਦੀ।
ਇਹਨਾਂ ਨੂੰ ਪਤਾ ਹੈ।
ਤਿੰਨੇ ਹੁੰਦੇ ਆ ਨਾ, ਉਦੋਂ ਐ ਲੱਗਦਾ ਹੁੰਦਾ ਸਾਨੂੰ ਕੋਈ ਫਿਕਰ ਹੀ ਨਹੀਂ ਹੁੰਦਾ, ਕੋਈ ਫਿਕਰ ਨਹੀਂ ਹੁੰਦਾ।
ਨਹੀਂ, ਮੈਂ- ਮੈਨੂੰ ਕਹਿੰਦੇ ਵੀ ਕਾਮੇਡੀ ਫਿਲਮਾਂ ਬਣਦੀਆਂ ਤੁਹਾਡੀਆਂ, ਜੇ ਅਸੀਂ ਦੂਜੀਆਂ ਫਿਲਮਾਂ ਬਣਾਉਣੀ ਤੇ ਦੂਜੀਆਂ ਦੇਖਦੇ ਵੀ ਨਹੀਂ। ਹੁਣ ਜਿਵੇਂ ਹਰਜੀਤਾ ਸੀ ਜਾਂ ਸੂਬੇਦਾਰ ਜੋਗਿੰਦਰ ਸਿੰਘ ਸੀ, ਦਾਣਾ ਪਾਣੀ ਸੀ, ਉਹ ਆ ਚੱਲ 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 ਜਿੰਦੀਏ ਸੀਗੀ, ਇੰਨੀਆਂ ਸੋਹਣੀਆਂ ਫਿਲਮਾਂ। ਜੇ ਕਦੇ ਤੁਸੀਂ ਕਮੇਡੀ ਵੀ, ਅਸੀਂ ਕਹਿੰਦੇ ਵੀ ਕਮੇਡੀ ਨਾ ਬਣਾਈ ਤਾਂ ਹੋਰ ਕਿਹੜੇ ਤੁਸੀਂ ਫਿਰ ਤੁਸੀਂ ਭੱਜ ਕੇ ਉਹਨਾਂ ਨੂੰ ਹੀ ਦੇਖਦੇ ਹੋ ਤੇ ਫਿਰ ਸਾਨੂੰ ਆ ਕੇ ਤੁਸੀਂ ਔਖੇ ਹੁੰਦੇ ਹੋ। ਪਰ ਅੱਜ ਕੱਲ੍ਹ ਜ਼ਮਾਨਾ ਇੰਨਾ ਨਾ, ਕਮੇਡੀ ਤੋਂ ਬਿਨਾਂ ਗੱਲ ਬਣ ਨਹੀਂ ਸਕਦੀ। ਤੁਸੀਂ ਦੇਖੋ ਤਾਂ ਸਹੀ, ਹਰ ਇੱਕ ਦੇ ਦਿਮਾਗ 'ਚ ਸਟ੍ਰੈਸ ਕਿੰਨਾ ਹੈ, ਮਰਨ ਤੱਕ ਬੰਦੇ ਜਾਂਦੇ ਹੈਗੇ ਆ, ਤੇ ਜੇ ਸਿਨੇਮੇ 'ਚ ਜਾ ਕੇ ਦੋ ਘੰਟੇ ਨਾ ਹੱਸਣ ਤੇ ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੋ ਸਕਦਾ ਹੈ, ਹੈ ਨਾ? ਫਿਰ ਚਾਰ ਗੱਲਾਂ ਵੀ ਕਰਦੇ ਉਹਦੇ ਬਾਰੇ, ਚਲੋ ਇੰਨਾ ਕੁ ਟਾਈਮ ਉਹਨਾਂ ਦਾ ਬਿਨਾਂ ਸਟ੍ਰੈਸ ਤੋਂ ਲੰਘ ਜਾਂਦਾ, ਇਹ ਸਾਨੂੰ ਬਹੁਤ ਖੁਸ਼ੀ ਹੈ। ਤੇ ਚੱਲ ਭੱਜ ਚੱਲੀਏ ਫਿਲਮ ਬਹੁਤ ਹੀ ਸੋਹਣੀ ਹੈ, ਕਾਮੇਡੀ ਹੈ। ਰੁਪਿੰਦਰ ਹੋਣਾਂ ਦੇ ਕਹਿਣ ਵਾਂਗੂ ਜਿੰਨੇ ਵੀ ਆਰਟਿਸਟ ਉਹਨਾਂ ਨੇ ਲਏ ਨੇ, ਥੀਏਟਰ ਆਰਟਿਸਟ ਲਏ ਆ, ਉਹ ਕਹਿੰਦੇ ਥੀਏਟਰ ਆਰਟਿਸਟ ਨੂੰ ਕੋਈ ਲੈਂਦਾ ਨਹੀਂ, ਪਰ ਉਹ ਥੋੜ੍ਹਾ ਅੱਗੇ ਆ ਕੇ ਵਧਣ, ਕੁਛ ਦਿਖਾਉਣ, ਆਪਣਾ ਛੋਟਾ ਮੋਟਾ ਕੰਮ ਕਰਨ, ਯੂਟਿਊਬ 'ਤੇ ਕਰਨ, ਕੁਛ ਕਰਨ, ਤਾਂ ਉਹਨਾਂ ਨੂੰ ਕੋਈ ਦੇਖੇ ਤਾਂ ਫਿਰ ਉਹ ਆਉਣ। ਅਤੇ ਫਿਰ ਆਪਣੇ ਇਹ ਗੁਰਮੀਤ ਜੀ ਅਤੇ ਅਭਿਸ਼ੇਕ ਜੀ ਅਤੇ ਇਹਨਾਂ ਦੀ ਸਾਰੀ ਟੀਮ ਇੰਨੀ ਅੱਛੀ ਹੈ ਨਾ ਜੀ। ਮੈਂ
ਇਸ ਫਿਲਮ ਵਿੱਚ ਖੁੰਡੀ ਫੜੀ ਕਿ ਬੰਦੂਕ ਬੰਦਾ? ਹਾਲੇ ਤਾਂ ਕੁਝ ਨਹੀਂ ਹੱਥ 'ਚ ਹੈਗਾ, ਜਾ ਕੇ ਭਾਵੇਂ ਕੋਈ ਮਿਲੇ।
ਨਹੀਂ ਨਹੀਂ, ਲੈ ਕੇ ਗਈ ਹਾਂ ਬੰਦੂਕ ਮੈਂ, ਕਿਉਂਕਿ
ਬੰਦੂਕ ਨਹੀਂ ਛੱਡਣੀ ਆਪਾਂ।
ਊਂ ਤਾਂ ਊਂ ਤਾਂ ਲੋਟ ਊਂ ਤਾਂ ਲੋਕ ਲੋਟ ਨਹੀਂ ਨਾ ਆਉਂਦੇ, ਇਹ ਬੰਦੂਕ ਨਾਲ ਹੀ ਲੋਟ ਆਉਂਦੇ ਆ, ਭਾਵੇਂ ਦਿਖਾਉਣੀ ਪਵੇ, ਮਾਰਦੇ ਮੂਰਦੇ ਨਹੀਂ, ਇਹ ਵੀ ਪਤਾ ਹੈਗਾ। ਤੇ ਆਪਣੇ ਹਾਂ, it's a good movie. ਆਪਣੇ ਸੁਨੀਲ ਨੇ ਇਹਨਾਂ ਨੂੰ ਡਾਇਰੈਕਟ ਕੀਤਾ ਹੈਗਾ। ਅਸੀਂ ਸਾਰੇ ਜਣੇ ਰਲ ਮਿਲ ਕੇ ਐਡਾ ਅੱਛਾ ਕੰਮ ਹੋਇਆ ਨਾ, ਮਤਲਬ ਸਾਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਫਿਲਮ ਕਰਦੇ ਹਾਂ ਕਿ ਅਸੀਂ ਘਰੇ ਬੈਠੇ ਹਾਂ। ਮੈਨੂੰ ਕਹਿੰਦੇ ਵੀ ਕਾਮੇਡੀ ਫਿਲਮਾਂ ਬਣਦੀਆਂ ਤੁਹਾਡੀਆਂ, ਜੇ ਅਸੀਂ ਦੂਜੀਆਂ ਫਿਲਮਾਂ ਬਣਾਉਣੀ ਤੇ ਦੂਜੀਆਂ ਦੇਖਦੇ ਵੀ ਨਹੀਂ, ਫਿਰ ਤੁਸੀਂ ਭੱਜ ਕੇ ਉਹਨਾਂ ਨੂੰ ਹੀ ਦੇਖਦੇ ਹੋ ਤੇ ਫਿਰ ਸਾਨੂੰ ਆ ਕੇ ਤੁਸੀਂ ਔਖੇ ਹੁੰਦੇ ਹੋ। ਜ਼ਮਾਨਾ ਇੰਨਾ ਨਾ, ਕਮੇਡੀ ਤੋਂ ਬਿਨਾਂ ਗੱਲ ਬਣ ਨਹੀਂ ਸਕਦੀ। ਤੁਸੀਂ ਦੇਖੋ ਤਾਂ ਸਹੀ, ਹਰ ਇੱਕ ਦੇ ਦਿਮਾਗ 'ਚ ਸਟ੍ਰੈਸ ਕਿੰਨਾ ਹੈ, ਮਰਨ ਤੱਕ ਬੰਦੇ ਜਾਂਦੇ ਹੈਗੇ ਆ, ਤੇ ਜੇ ਸਿਨੇਮੇ 'ਚ ਜਾ ਕੇ ਦੋ ਘੰਟੇ ਨਾ ਹੱਸਣ ਤੇ ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੋ ਸਕਦਾ ਹੈ?
ਵੇਖੋ, ਤੁਹਾਡੇ ਹੁੰਦੇ ਕਿੰਨੇ ਆਰਟਿਸਟ ਆਰਟਿਸਟ ਨਵੇਂ ਆਏ, ਕਿੰਨੇ ਚਲੇ ਜਾਂਦੇ ਤੇ Nirmal Rishi ਉੱਥੇ ਹੀ ਖੜੇ ਨੇ। ਵੇਖੋ, ਸਾਰੀ ਫਿਲਮਾਂ ਕਿੰਨੇ ਨੇ, ਇਹ ਤਿੰਨ ਸੈੱਟ ਜਿਹੜੇ ਹੁੰਦੇ ਨੇ ਕੰਪਲੀਟ ਹੀ ਹੁੰਦੇ ਨੇ।
ਇਹ ਤਾਂ ਨਾ ਇੱਕ ਬਹੁਤ ਸੰਘਣੀ ਛਾਂ ਵਾਲਾ ਬੋਹੜ ਹੈ, ਅਸੀਂ ਤਾਂ ਇਹਦੇ ਥੱਲੇ ਛਾਂ ਮਾਣ ਰਹੇ ਹਾਂ ਇਹਨਾਂ ਦੀ।
ਇਹਨਾਂ ਨੂੰ ਪਤਾ ਹੈ।
ਤਿੰਨੇ ਹੁੰਦੇ ਆ ਨਾ, ਉਦੋਂ ਐ ਲੱਗਦਾ ਹੁੰਦਾ ਸਾਨੂੰ ਕੋਈ ਫਿਕਰ ਹੀ ਨਹੀਂ ਹੁੰਦਾ, ਕੋਈ ਫਿਕਰ ਨਹੀਂ ਹੁੰਦਾ।
ਨਹੀਂ, ਮੈਂ- ਮੈਨੂੰ ਕਹਿੰਦੇ ਵੀ ਕਾਮੇਡੀ ਫਿਲਮਾਂ ਬਣਦੀਆਂ ਤੁਹਾਡੀਆਂ। ਜੇ ਅਸੀਂ ਦੂਜੀਆਂ ਫਿਲਮਾਂ ਬਣਾਉਣੀ ਤੇ ਦੂਜੀਆਂ ਦੇਖਦੇ ਵੀ ਨਹੀਂ। ਹੁਣ ਜਿਵੇਂ ਹਰਜੀਤਾ ਸੀ ਜਾਂ ਸੂਬੇਦਾਰ ਜੋਗਿੰਦਰ ਸਿੰਘ ਸੀ, ਦਾਣਾ ਪਾਣੀ ਸੀ, ਹੋਰ ਆਹ ਚੱਲ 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 ਜਿੰਦੀਏ ਸੀਗੀ, ਇੰਨੀਆਂ ਸੋਹਣੀਆਂ ਫਿਲਮਾਂ।
ਜਿੰਦੀਏ।
ਜੇ ਕਹਿੰਦੇ ਆ ਤੁਸੀਂ ਕਮੇਡੀ ਵੀ, ਅਸੀਂ ਕਹਿੰਦੇ ਵੀ ਕਮੇਡੀ ਨਾ ਬਣੇ ਤਾਂ ਹੋਰ ਕਿਹੜੀ?
ਹਰ ਰੰਗ
ਤੁਸੀਂ ਫਿਰ ਤੁਸੀਂ ਭੱਜ ਕੇ ਉਹਨਾਂ ਨੂੰ ਹੀ ਦੇਖਦੇ ਹੋ ਤੇ ਫਿਰ ਸਾਨੂੰ ਆ ਕੇ ਤੁਸੀਂ ਔਖੇ ਹੁੰਦੇ ਹੋ। ਪਰ ਅੱਜ ਕੱਲ੍ਹ ਜ਼ਮਾਨਾ ਇੰਨਾ ਨਾ, ਕਮੇਡੀ ਤੋਂ ਬਿਨਾਂ ਗੱਲ ਬਣ ਨਹੀਂ ਸਕਦੀ। ਤੁਸੀਂ ਦੇਖੋ ਤਾਂ ਸਹੀ, ਹਰ ਇੱਕ ਦੇ ਦਿਮਾਗ 'ਚ ਸਟ੍ਰੈਸ ਕਿੰਨਾ ਹੈ, ਮਰਨ ਤੱਕ ਬੰਦੇ ਜਾਂਦੇ ਹੈਗੇ ਆ, ਤੇ ਜੇ ਸਿਨੇਮੇ 'ਚ ਜਾ ਕੇ ਦੋ ਘੰਟੇ ਨਾ ਹੱਸਣ ਤੇ ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੋ ਸਕਦਾ ਹੈ, ਹੈ ਨਾ? ਫਿਰ ਚਾਰ ਗੱਲਾਂ ਵੀ ਕਰਦੇ ਉਹਦੇ ਬਾਰੇ। ਚਲੋ ਇੰਨਾ ਕੁ ਟਾਈਮ ਉਹਨਾਂ ਦਾ ਬਿਨਾਂ ਸਟ੍ਰੈਸ ਤੋਂ ਲੰਘ ਜਾਂਦਾ ਹੈ, ਇਹ ਸਾਨੂੰ ਬਹੁਤ ਖੁਸ਼ੀ ਹੈ। ਤੇ ਚੱਲ ਭੱਜ ਚੱਲੀਏ ਫਿਲਮ ਬਹੁਤ ਹੀ ਸੋਹਣੀ ਹੈ, ਕਾਮੇਡੀ ਹੈ। ਆ ਰੁਪਿੰਦਰ ਹੋਣਾਂ ਦੇ ਕਹਿਣ ਵਾਂਗੂ ਜਿੰਨੇ ਵੀ ਆਰਟਿਸਟ ਉਹਨਾਂ ਨੇ ਲਏ ਨੇ, ਥੀਏਟਰ ਆਰਟਿਸਟ ਲਏ ਆ। ਉਹ ਕਹਿੰਦੇ ਥੀਏਟਰ ਆਰਟਿਸਟ ਨੂੰ ਕੋਈ ਲੈਂਦਾ ਨਹੀਂ, ਪਰ ਉਹ ਥੋੜ੍ਹਾ ਅੱਗੇ ਆ ਕੇ ਵਧਣ, ਕੁਛ ਦਿਖਾਉਣ, ਆਪਣਾ ਛੋਟਾ ਮੋਟਾ ਕੰਮ ਕਰਨ, ਯੂਟਿਊਬ 'ਤੇ ਕਰਨ, ਕੁਛ ਕਰਨ, ਤਾਂ ਉਹਨਾਂ ਨੂੰ ਕੋਈ ਦੇਖੇ ਤਾਂ ਫਿਰ ਉਹ ਆਉਣ। ਅਤੇ ਫਿਰ ਆਪਣੇ ਅਮ, ਇਹ ਗੁਰਮੀਤ ਜੀ ਅਤੇ ਅਭਿਸ਼ੇਕ ਜੀ ਅਤੇ ਇਹਨਾਂ ਦੀ ਸਾਰੀ ਟੀਮ ਇੰਨੀ ਅੱਛੀ ਹੈ ਨਾ ਜੀ। ਅਮ, ਮੈਂ
ਇਸ ਫਿਲਮ ਵਿੱਚ ਖੁੰਡੀ ਫੜੀ ਕਿ ਬੰਦੂਕ ਬੰਦਾ ਹਾਲੇ ਤਾਂ ਕੁਝ ਨਹੀਂ ਹੱਥ 'ਚ ਹੈਗਾ, ਜਾ ਕੇ ਭਾਵੇਂ ਕੋਈ ਮਿਲੇ।
ਨਹੀਂ ਨਹੀਂ, ਲੈ ਕੇ ਗਈ ਹਾਂ ਬੰਦੂਕ ਮੈਂ, ਕਿਉਂਕਿ
ਬੰਦੂਕ ਨਹੀਂ ਛੱਡਣੀ ਆਪਾਂ।
ਊਂ ਤਾਂ ਊਂ ਤਾਂ ਲੋਟ ਊਂ ਤਾਂ ਲੋਕ ਲੋਟ ਨਹੀਂ ਨਾ ਆਉਂਦੇ, ਇਹ ਬੰਦੂਕ ਨਾਲ ਹੀ ਲੋਟ ਆਉਂਦੇ ਆ, ਭਾਵੇਂ ਦਿਖਾਉਣੀ ਪਵੇ, ਮਾਰਦੇ ਮੂਰਦੇ ਨਹੀਂ, ਇਹ ਵੀ ਪਤਾ ਹੈਗਾ। ਤੇ ਆਪਣੇ ਹਾਂ, it's a good movie.
ਡਰਾਵਾ ਹੀ ਹੈ।
ਆਪਣੇ ਸੁਨੀਲ ਨੇ ਇਹਨਾਂ ਨੂੰ ਡਾਇਰੈਕਟ ਕੀਤਾ ਹੈਗਾ। ਅਸੀਂ ਸਾਰੇ ਜਣੇ ਰਲ ਮਿਲ ਕੇ ਐਡਾ ਅੱਛਾ ਕੰਮ ਹੋਇਆ ਨਾ, ਮਤਲਬ ਸਾਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਫਿਲਮ ਕਰਦੇ ਹਾਂ ਕਿ ਅਸੀਂ ਘਰੇ ਬੈਠੇ ਹਾਂ।